ਨਿਹਾਲ, ਓ ਵਾਓ, ਦੇਖ ਕਿੰਨਾ ਸੋਹਣਾ ਪੱਥਰ, ਕਿੱਡੇ ਕਿੱਡੇ ਨਾ।
ਯਾਰ, ਇਹੀ ਕੁਝ ਦੇਖਣਾ ਉੱਥੇ, ਪਾਣੀ ਡਿਊਟੀ 'ਚ ਪਾਣੀ ਛੱਡ ਲਓ ਪਾਣੀ ਉੱਥੇ।
ਅੱਛਾ, ਉਹਦਾ ਹੈਪੀ ਬਰਥਡੇ ਹੋ ਗਿਆ। ਓਏ ਲੁਕ ਲੁਕ ਖਾਂਦੇ ਆ ਉਹਦੇ। ਓਏ ਪਰੇ ਨੂੰ ਮੂੰਹ ਕਰ ਕਰ ਖਾਂਦੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਚੱਲੇ ਆ, ਤ੍ਰੇਂਤੋ ਚੱਲੇ ਆ ਤੇ ਤੁਹਾਨੂੰ ਉੱਥੇ ਦਿਖਾਉਂਦੇ ਆ, ਵਾਟਰਫਾਲ ਆ, ਦੇਖਣ ਚੱਲੇ ਆ ਤੇ ਨਾਲੇ ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਮੁੰਡਾ ਇੱਕ ਮੇਰਾ ਯਾਰ ਦੋਸਤ ਹੈ ਗਾਂਹ, ਉਹਦੇ ਕੋਲ ਜਾਣਾ ਬਲਜਾਨੋ ਹੈਗਾ, ਯਾਨੀ ਘਰੋਂ ਆਪਾਂ ਨੂੰ ਹੈਗਾ 350 ਕਿਲੋਮੀਟਰ ਦੇ ਗੇੜ 'ਤੇ ਆ। ਅੱਜ ਇੱਧਰਲੀ ਚੱਲੇ ਆ ਟੂਰ ਤੇ ਦੋ ਤਿੰਨ ਦਿਨਾਂ ਵਾਸਤੇ ਤੇ ਆਜੋ ਤੁਹਾਨੂੰ ਵੀ ਇਹ ਦਿਖਾਉਂਦੇ ਆ, ਨਾਲੇ ਆਪਣੇ ਫਰੈਂਡ ਨਾਲ। 1.5 ਘੰਟਾ ਹੋ ਗਿਆ ਘਰੋਂ ਚੱਲਿਆਂ ਨੂੰ, 2 ਘੰਟਿਆਂ ਦੀ ਵਾਟ ਹੋ ਰਿਹਾ ਤੇ ਬਾਕੀ ਪਹੁੰਚ ਕੇ ਤੁਹਾਨੂੰ ਉੱਥੇ ਦਾ ਰੂਬਰੂ ਕਰਾਉਂਦੇ ਆ ਵੀ ਕੀ ਮਾਹੌਲ ਹੈ, ਕੀ ਸਮਾਚਾਰ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਠੀਕ ਆ, ਅੱਗੇ ਤੁਸੀਂ ਠੀਕ ਆ? ਬਰੋਦੇ ਸਤਿ ਸ਼੍ਰੀ ਅਕਾਲ। ਮੈਂ ਠੀਕ ਆ।
ਤੇ ਨਿਹਾਲ ਹੁਣੀ ਚੱਕ ਕੇ ਗਿੱਟਿਆਂ 'ਚ ਮਾਰਦੇ ਸਤਿ ਸ੍ਰੀ ਅਕਾਲ।
ਜੱਟਾਂ ਦੀ ਤਾਂ ਇੱਦਾਂ ਦੀ ਹੁੰਦੀ ਹੈ।
ਕੀ ਆ?
ਉਹ ਪਹਿਲਾਂ ਖਾਣਾ ਆ, ਬਾਅਦ ਚ ਮੈਂ ਖਾ ਲੈਣਾ।
ਐਨਕ ਇੱਥੇ ਰੱਖ ਲਾ ਫੇਰ। ਨਿਹਾਲ, ਓ ਵਾਓ, ਦੇਖ ਕਿੰਨਾ ਸੋਹਣਾ। ਰੁਕ ਜਾ। ਸੁੱਖ, ਪਾਣੀ ਦੀ ਆਵਾਜ਼ ਕਿੰਨੀ ਆ ਨਾ। ਨਿਹਾਲ, ਨੋ, ਤੁਸੀਂ ਪਾਣੀ 'ਚ ਸੁੱਟਣ ਲੱਗ ਪੈਂਦੇ ਆ। ਵਾਓ। ਸੁੱਖ।
ਫੋਨ ਲਾ ਕੇ ਲਿਆ ਮੇਰਾ।
ਸੁੱਖ, ਆ ਮੋਢੇ ਤੇ ਕੀ ਬਿਠਾਇਆ?
ਮੰਮੀ, ਚੱਕਰ ਮਾਰ।
ਦੋ ਬਣਾਇਆ, ਲਾ ਦੇ।
ਹੈਂ? ਤਿਤਲੀ ਆ, ਤਿਤਲੀ ਆ। ਆ ਦੇਖ। ਵਾਓ।
ਫਤਿਹ।
ਫਤਿਹ ਵੀ ਫਸੀ ਨੂੰ ਆਉਂਦਾ, ਉਹ ਕੀ ਵਿਚਾਰਾ ਕਿਤੇ ਲਿਆ।
ਫਤਿਹ, ਤੈਨੂੰ ਪਿਆਚੇ ਨਹੀਂ ਘੁੰਮਣਾ? ਇੱਦਾਂ ਘੁੰਮਣਾ ਪਿਆਚੇ ਸੀ ਨਾ? ਵਧੀਆ ਲੱਗਦਾ?
ਸੀ ਨੋ।
ਡੈਡੀ ਕਹਿੰਦਾ ਨਹੀਂ ਲੱਗਦਾ। ਲੱਗਦਾ? ਵਧੀਆ ਲੱਗਦਾ ਨਾ? ਆ ਤੇ ਨਾਲ ਨਾਲ ਏਦਾਂ ਜਾਣ ਡਈ ਆ ਉਹਦੇ। ਹਨਾ ਨਿਹਾਲ? ਸੋ ਪੱਥਰ ਕਿੱਡੇ ਕਿੱਡੇ ਨਾ, ਬੋਲਦੇ ਨਹੀਂ। ਪੱਥਰ ਕਿੱਡੇ ਕਿੱਡੇ ਆ ਨਾ। ਆ ਜਾ, ਆ ਜਾ ਬੇਟਾ, ਆ ਜਾ। ਡਰ ਲੱਗਦਾ? ਉਹ ਤਾਂ ਪਰੇ ਉਹਦੀ ਹੋ ਗਿਆ। ਚਲੀਏ ਹੁਣ, ਇੱਥੇ ਦੇਖੀ ਜਾਣਾ। ਚਲੋ ਚਲੋ ਚਲੋ, ਅੱਗੇ ਜਾ ਕੇ ਦੇਖੀ, ਵਾਟਰਫਾਲ ਆ ਗਿਆ। ਇੱਕ ਝਲਕ ਇੱਥੋਂ ਦੇਖੋ। ਉਹ ਵਾਹ ਫਤਿਹ, ਉਹਦੇ। ਕਿੱਦਾਂ ਲੱਗਾ?
ਐਵੇਂ।
ਹੈਂ?
ਐਵੇਂ ਹੀ।
ਮੁੱਕਾ ਖਾਣਾ ਬੰਦਿਆਂ ਨੂੰ ਦੱਸੋ।
ਨਹੀਂ ਲੱਗਾ ਵਧੀਆ ਬੰਦਿਆਂ ਨੂੰ।
ਕਿਉਂ ਨਹੀਂ ਵਧੀਆ ਲੱਗਾ?
ਉਹ ਯਾਰ, ਇਹੀ ਕੁਝ ਦੇਖਣਾ ਉੱਥੇ ਪਾਣੀ ਡਿਊਟੀ 'ਚ ਪਾਣੀ ਛੱਡ ਲਓ ਪਾਣੀ ਉੱਥੇ।
ਅੱਛਾ, ਇੰਨਾ ਪਾਣੀ ਆਉਂਦਾ ਆ ਦੇਖਦਾ।
ਉੱਥੇ ਨਹਿਰ ਕੋਲ ਆ ਪਿੰਡ 'ਚ, ਭਾਵੇਂ ਜਾ ਕੇ ਗੋਤੇ ਲਾਓ।
ਓਹੋ, ਦੇਖੋ ਸਾਰੇ ਜਾਣੇ। ਫਤਿਹ, ਵਧੀਆ ਲੱਗਾ? ਇੱਧਰ ਨੂੰ ਮੂੰਹ ਕਰ। ਵਧੀਆ ਲੱਗਾ ਕਿ ਨਹੀਂ? ਜੇ ਨਹੀਂ ਲੱਗਾ ਫਿਰ ਗਾਹਾਂ ਤੋਂ ਨਹੀਂ ਲੈ ਕੇ ਆਉਣਾ।
ਨਹੀਂ ਲੱਗਾ ਫਤਿਹ।
ਲੱਗਾ ਸੀ ਨਾ?
ਨੋ।
ਉੱਪਰ ਨੂੰ ਮੂੰਹ ਕਰਕੇ ਦੱਸ।
ਉਹਦੇ ਬਾਲ ਦਾ ਵਿੱਚ ਕਰਦੇ ਉਹ ਸਦਾਈ ਬਣਾਏਗਾ।
ਬਾਹਰ। ਨਿਹਾਲ, ਇੱਕ ਮਿੰਟ ਨਿਹਾਲ, ਨਿਹਾਲ ਸੋਹਣਾ?
ਨੋ।
Sì, no.
ਸੀ ਨਾ?
ਨੋ।
ਕਾਹਤੇ ਏਦਾਂ ਕਰਦੇ ਤੁਸੀਂ, ਹੱਦ ਹੋ ਗਈ। ਇੱਧਰ ਦੇਖੋ, ਇਹਨਾਂ ਦੀ ਸ਼ਕਲ ਦੱਸਦੀ ਆ ਵੀ ਇਹਨਾਂ ਨੂੰ ਵਧੀਆ ਲੱਗਾ, ਝੂਠ ਬੋਲਦੇ ਆ ਵੀਡੀਓ 'ਚ।
ਧੱਕੇ ਨਾਲ ਐਵੇਂ ਜਿੱਦਾਂ ਮਰਜ਼ੀ ਤੁਹਾਨੂੰ।
ਹਾਂ, ਸ਼ਕਲ ਦੱਸਦੀ ਤੁਹਾਡੀ।
ਚਲੋ ਸਹੀ।
ਜਦੋਂ ਸ਼ਕਲ ਤੇ 12 ਵਜੇ ਹੁੰਦੇ, ਉਹ ਵੀ ਪਤਾ ਹੁੰਦੇ, ਜਦੋਂ ਹਾਸਾ ਆਉਂਦਾ ਤਾਂ ਵੀ।
ਚੱਲ ਚੱਲੀਏ, ਆ ਜਾ ਤੁਹਾਨੂੰ।
ਐਵੇਂ ਚੱਲੀਏ, ਰੁਕੋ।
ਹੋਰ ਕੀ ਕਰਨਾ?
ਨਾ, ਰੁਕਣਾ 2 ਘੰਟੇ। ਬਾਹਰ ਆ, ਰੈਸਟੋਰੈਂਟ ਆ।
ਜਿੱਥੇ ਗੱਡੀ ਖੜੀ ਆ।
ਨਹੀਂ, ਨਹੀਂ, ਇੱਥੇ ਨਹੀਂ, ਨਹੀਂ, ਇੱਥੇ ਪੀਣੀ ਆ।
ਨਹੀਂ, ਨਹੀਂ, ਨਹੀਂ। ਉਹਨਾਂ ਨੂੰ ਪਰ
ਨਹੀਂ, ਮੈਂ ਇੱਥੇ ਪੀਣੀ ਆ।
ਚਲ ਆ ਜਾਓ।
ਵਿਊ ਦਾ ਤਾਂ ਆਨੰਦ ਮਾਣ ਲਓ, ਬਾਰ-ਬਾਰ ਆਉਣਾ ਇੱਥੇ। ਚਾਓ ਕਿਹਨੂੰ ਕਰਦਾ ਤੂੰ? ਵਾਹ, ਪਾਣੀ ਦਾ ਸੁੱਖ ਕਿੰਨਾ ਨਾ ਸਪੀਡ ਆ, ਕਿੰਨੀ ਤੇਜ਼ ਆਉਣ ਡਿਆ। ਕੁਝ ਬੋਲ ਪੋ। ਮੈਂ ਬਸ।
ਅੱਖੇ ਹੁੰਦੇ ਖਾਂਦੇ। ਮੰਮੀ।
ਹਾਂ?
ਅੱਖੇ ਹੁੰਦੇ ਖਾਂਦੇ।
ਹਾਂ, ਦੇਖਿਆ ਕਿੰਨਾ ਸੋਹਣਾ ਲੱਗਦਾ ਵਿਊ। ਅਸੀਂ ਹੁਣ ਆਏ ਇੱਥੇ ਬਾਹਰ ਤੇ ਕਾਫੀ ਪੀਣ, ਚਾਹ, ਇੱਥੇ ਕਾਫੀ ਪੀਵਾਂਗੇ, ਨਿਆਣਿਆਂ ਨੂੰ ਮਾੜਾ ਮੋਟਾ ਖਿਲਾਵਾਂਗੇ। ਤੇ ਵਿਊ ਦੇਖੋ ਤੁਸੀਂ, ਚੈੱਕ ਕਰੋ ਵਿਊ, ਬਹੁਤ ਹੀ ਸੋਹਣਾ ਹੈ ਵਾਟਰਫਾਲ। ਸੇਮ ਉਹਦੇ ਨਾਲ ਦਾ ਹੀ ਹੈ ਜਿੱਦਾਂ ਅਸੀਂ ਪਹਿਲਾਂ ਗਏ ਸੀਗੇ, ਜਿਹਨੇ ਪਹਿਲਾਂ ਵਲੌਗ ਦੇਖਿਆ ਹੋਣਾ, ਉਹਦੇ ਨਾਲ ਦਾ ਹੀ ਹੈ ਸੇਮ, ਪਰ ਉਹ ਹੋਰ ਆ, ਇਹ ਹੋਰ ਆ। ਬਹਿ ਜਾ ਆ ਫਤਿਹ, ਆਪਣਾ ਬੈਗ ਫੜ।
200 ਪੈ ਗਏ।
ਆ ਜਾ, ਬਹਿ ਜਾ, ਇੱਥੇ ਬਹਿ ਜਾ। ਮੈਂ ਕੋਈ ਨਹੀਂ ਉੱਥੇ ਬਹਿ ਜਾਊਂਗੀ, ਬਹਿ ਜਾ।
ਦੇਖੀ ਥੱਲੇ ਨਾ ਜਾਣਾ।
ਉਹਦਾ ਹੈਪੀ ਬਰਥਡੇ ਹੋ ਗਿਆ।
ਕਹਿੰਦਾ ਉੱਥੇ ਆ ਜਾ।
ਓਕੇ ਓਕੇ ਓਕੇ, ਰੁਕ ਜਾ ਨਿਆਲ। ਗਰਾਸੀ ਕਹਿੰਦਾ ਉਹਨੂੰ, ਦੇਖਿਆ ਨਿਆਲ? ਰੁਕ ਜਾ, ਰੁਕ ਜਾ, ਰੁਕ ਜਾ।
ਯਾਰ, ਮੈਨੂੰ ਪਤਾ ਤੈਨੂੰ ਬਹੁਤ ਗੁੱਸਾ ਆਉਂਦਾ ਮੇਰੇ ਕੋਲ।
ਹਾਂ, ਤੁਹਾਨੂੰ ਸਾਰੇ ਆ ਦੇ ਤੇਰੇ ਇੱਥੋਂ ਵੀ ਪੈਣੀਆਂ ਵੇਦਾਂ ਚਪੇੜਾ।
ਤੇਰੇ ਚਪੇੜਾਂ ਖਾਣੀਆਂ।
ਤੂੰ ਵੱਡਾ ਹੋਣ ਦਾ ਬਹੁਤ ਰੋਬ ਝਾੜਦਾ ਆ।
ਆ ਜਾ ਓਏ।
ਨਿਆਲ, ਨਿਆਲ ਕਹਿ ਤੂੰ ਹੱਪ ਕਰ ਦੇ। ਤੂੰ ਕੋ ਬੋਲਦਾ?
ਏਦਾਂ ਖਾਣਾ।
ਓਏ ਓਏ, ਮਾਰਨਾ ਨਹੀਂ, ਚੁੱਪ ਕਰਾ ਦੇ ਨਾਲ।
ਬਸ ਬਸ, ਆ ਜਾ। ਕਹਿੰਦਾ ਖਾਣਾ ਜੇ ਖਾਣਾ
ਨਹੀਂ, ਮੈਂ ਨਹੀਂ ਖਾਣਾ, ਮੈਂ ਖਾ ਲਿਆ। ਆ ਜਾ, ਉੱਧਰ ਚਲੀਏ, ਆਉਂਦੀ ਚਲੀਏ। ਆ ਜਾ, ਚੱਲ ਇੱਥੇ ਪੈਰ ਰੱਖ, ਪੈਰ ਰੱਖ ਇੱਥੇ।
ਓਏ, ਇੱਥੇ ਨਹੀਂ ਜਾ।
ਆ ਜਾ, ਆ ਜਾ। ਮੈਂ ਫੜਿਆ, ਫੜਿਆ ਤੇ ਕੁਛ ਨਹੀਂ ਹੁੰਦਾ। ਡਰ ਲੱਗਦਾ ਤੈਨੂੰ? ਪਾਣੀ ਦਾ ਰੰਗ ਕਿਹੜੇ ਕਲਰ ਦਾ ਫਤਿਹ? ਗਰੀਜੋ?
No, verde acqua.
ਹਾਂ, ਵੇਰਦੇ azzurro।
Verde acqua, mami.
ਅੱਛਾ, ਫੇਰ ਕੀ ਹੋ ਗਿਆ? ਕਿਹੜਾ ਟੁੱਟ ਚੱਲਾ?
ਤੇ ਜਾ ਦੁੱਖ। ਤੂੰ ਕਿੱਦਾਂ ਗੱਲਾਂ ਕਰਦੀ? ਮੈਂ ਤੇਰੇ ਕੋਲ ਨਹੀਂ, ਲੋਕਾਂ ਕੋਲ ਫੜ ਕੇ ਘੁੰਮਣਾ ਆਈਦਾ।
ਇਹ ਮੰਮੀ, ਕਹਿੰਦਾ ਉਹ ਬੰਦਾ ਇੱਥੇ ਪੈਂਦਾ ਨਹੀਂ ਟੁੱਟਣਾ।
ਨਹੀਂ ਬਹਿਣਾ ਨਹੀਂ ਪੁੱਤ, ਤੁਸੀਂ ਇਦਾਂ ਖੜ ਕੇ ਖਾ ਲਓ।
ਪਤਾ ਨਹੀਂ ਇਹ ਲੋਹੇ ਦਾ
ਓਕੇ,
ਆ ਲੈ, ਜੋ ਖਿਲਾਉਣਾ ਖਿਲਾ ਲੈ ਇਹਨਾਂ ਨੂੰ।
ਜੋ ਖਾਣਾ ਆ ਸਾਰਾ ਕੁਝ ਵਿੱਚ ਆ ਫਤਿਹ, ਜੋ ਖਾਣਾ ਖਾ ਲਓ।
Acqua.
ਇੱਥੇ ਆ ਜਾਓ ਪੁੱਤ, ਅੰਦਰ ਨਹੀਂ, ਅੰਦਰ ਨਹੀਂ ਖਲਾਰਾ ਪਾਉਣਾ, ਬਾਹਰ ਖੜ ਕੇ ਖਾਣਾ ਜੋ ਖਾਣਾ।
ਇੱਥੇ ਆ ਜਾ,
ਪਾਣੀ ਪੀਣਾ, ਕੋਕਾ ਪੀਣਾ?
Acqua.
Okay.
Wow.
Wow wow
Acqua.
ਪਰੇ ਨੂੰ ਹੋ ਜਾਓ, ਉਹ ਬਾਹਰ ਨੂੰ ਹੋਇਆ ਆ ਗਿਆ।
ਗਾਇਜ਼, ਉਹ ਦੇਖੋ ਲੁਕ ਲੁਕ ਖਾਂਦੇ। ਇਹਨਾਂ ਨੂੰ ਸ਼ਰਮ ਬਹੁਤ ਆਉਂਦੀ ਬਾਹਰ ਜਾ ਕੇ। ਲੁਕ ਜਾ, ਲੁਕ ਜਾ। ਪਾਨੀਆਂ ਖਾਣ ਲੱਗੇ ਆ, ਕਹਿ ਲਓ ਆਪਾਂ ਕੁਲਚੇ ਹੀ ਖਾਣ ਲੱਗੇ ਆ ਆਪਣੇ ਘਰ ਦੇ ਬਣਾਇਓ। ਹਾਂ, ਖਾਣਾ ਨਹੀਂ ਫਤਿਹ? ਇੱਥੋਂ ਫੜ ਕੇ ਰੱਖ ਦੇ, ਜਾ ਫੜ ਕੇ ਰੱਖ ਦਿਓ।
ਉਹ ਰੱਖ ਲੈ।
ਸਵਾਦ ਬਣਿਆ ਨਾ?
ਹਾਂਜੀ, ਜੇ ਬਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਚੱਲੇ ਆਂ ਗਾਂਹ, ਅਗਲੇ ਬਲੌਗ ਤੁਹਾਨੂੰ ਉਹ ਅਗਲੀ ਵਾਰੀ ਦਿਖਾਉਂਗੇ। ਅਗਲੇ ਬਲੌਗ 'ਚ ਮੁੰਡਾ ਯਾਰ ਦੋਸਤ ਆ ਬਲਜਨ, ਉਹਦੇ ਕੋਲ ਚੱਲੇ ਆ, ਉੱਥੇ ਦਾ ਤੁਹਾਨੂੰ ਦਿਖਾਉਂਗੇ। ਹੁਣ ਇੱਥੇ ਦਾ ਤੁਸੀਂ ਇੰਜੋਏ ਕਰਿਓ ਫਿਲਹਾਲ। ਇਹ 250-300 ਕਿਲੋਮੀਟਰ ਆਏ ਆ, ਬਾਕੀ ਹੁਣ ਤੁਹਾਡੀ ਮਰਜ਼ੀ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨ ਦੀ। ਹੁਣ ਲੱਗ ਜਾਣੇ 2.5-3 ਘੰਟੇ ਤੇ ਫਿਰ ਜਾ ਕੇ ਉੱਥੇ ਤੁਹਾਨੂੰ ਦਿਖਾਉਂਦੇ ਆ ਅਗਲਾ ਕੀ ਬਣਦਾ ਸਾਰਾ ਸਮਾਚਾਰ ਹੈ। ਚਲੋ, ਤਦ ਤੱਕ ਸਤਿ ਸ੍ਰੀ ਅਕਾਲ, ਰੱਬ ਰਾਖਾ।
ਦੇਖ ਲੈ ਜੱਟਾਂ ਦਾ ਮੁੰਡਾ ਹੋ ਗਿਆ ਸ਼ੌਕੀਨ, ਜੇ ਜੱਟ ਵਿਗੜ ਗਿਆ, ਜੇ ਜੱਟ ਵਿਗੜ ਗਿਆ।